ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਮ ਕੀ ਹੈ ਜੀ?
ਗੋਰਾ ਗੁਰਦਾਸਪੁਰ ਵਾਲਾ।
ਹਾਂਜੀ?
ਗੋਰਾ ਗੁਰਦਾਸਪੁਰ ਵਾਲਾ।
ਗੋਰਾ ਗੁਰਦਾਸਪੁਰ ਵਾਲਾ।
ਹਾਂਜੀ।
ਇਹ ਟਰੈਕਟਰ ਦਾ ਨਾਮ ਸੁਣ ਲਓ ਜੀ, 911 ਸ੍ਰੀ ਚਮਕੌਰ ਸਾਹਿਬ ਵਾਲਾ। ਇਹ ਨਾਮ ਕਿਵੇਂ ਰੱਖੇ ਵੀਰ?
ਇਹ ਜੀ ਇਹਨਾਂ ਨੂੰ ਪਹਿਲਾਂ 99000 ਸੀ ਬਾਈ ਕੋਲ।
ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਇਹਦਾ ਸਾਡਾ ਇੱਕ ਗਰੁੱਪ ਆ, ਇਹ ਚਮਕੌਰ ਸਾਹਿਬ ਦਾ ਟਰੈਕਟਰ ਹੈ।
ਅੱਛਾ ਜੀ।
ਲਾਗੇ ਪਿੰਡ ਆ ਸਾਡਾ, ਗੁਰਦਾਸਪੁਰ ਪਿੰਡ ਆ ਭਖਾਰੀ ਵਾਲਾ।
ਅੱਛਾ।
ਠੀਕ ਹੈ ਜੀ।
ਜਿਹੜਾ ਪਹਿਲਾ ਟਰੈਕਟਰ ਸੀ ਉਹ ਤੁਹਾਡੇ ਵਾਲਾ ਸੀ?
ਹਾਂਜੀ, ਉਹ ਪਹਿਲਾਂ ਮੇਰੇ ਵਾਲਾ ਸੀ।
ਇਹ ਇਹਦੇ ਵਾਲਾ?
ਇਹ ਬਾਈ ਵਾਲਾ ਵਾ।
ਅੱਛਾ ਅੱਛਾ।
ਅਸੀਂ ਇਹਨਾਂ ਦੇ ਪਿੰਡ ਹੀ ਮੰਨ ਲਓ ਇਹਨਾਂ ਸਾਡੀ ਯਾਰੀ ਪੈ ਗਈ ਸੀ, 10 ਮੇਲੇ, 7-8 ਮੇਲੇ ਇਕੱਠਿਆਂ ਲਾਇਆ, ਨੌਵਾਂ ਮੇਲਾ ਅੱਜ ਜੀ।
ਅੱਛਾ ਅੱਛਾ, ਨੌਵਾਂ ਮੇਲਾ।
ਹਾਂ, ਨੌਵਾਂ।
ਕਿੰਨੇ ਨੰਬਰ ਜਿੱਤ ਗਏ?
ਨੌਵੇਂ ਨੌਵੇਂ ਨੰਬਰਾਂ 'ਚ ਟਰੈਕਟਰ ਸਾਡੇ।
ਦੋਵੇਂ?
ਹਾਂ, ਪਹਿਲੇ 'ਚ, ਦੂਜੇ 'ਚ, ਤੀਜੇ 'ਚ।
ਆਈ ਆਏ ਨੇ।
ਨੰਬਰਾਂ 'ਚ ਰੇਟ
ਟਰੈਕਟਰ ਨੰਬਰਾਂ ਰਿਹਾ ਭਾਈ। ਆਹ ਟਰੈਕਟਰ ਨੇ ਆ ਦਿਖਾ ਦੇ ਮੁੰਡਿਆ।
ਇਹਦਾ ਤਾਂ ਪਤਾ ਹੀ ਨਹੀਂ ਵੀ ਕਿੰਨੇ ਕੁ ਨੰਬਰ ਜਿੱਤੇ ਇਹਨੇ।
ਇਹਨੇ ਪਤਾ ਹੀ ਨਹੀਂ ਕਿ ਕਿੰਨੇ ਕਿੰਨੇ ਨੰਬਰ ਜਿੱਤੇ।
ਸਾਡੇ ਨਾਲ ਨੌ ਮੇਲੇ ਲਾਏ ਆ।
ਕੀ ਨਾਂ ਤੇ ਮਸ਼ਹੂਰ ਹੈ ਇਹ?
ਇਹ 911 ਸ੍ਰੀ ਚਮਕੌਰ ਸਾਹਿਬ ਵਾਲੇ।
ਹੈਂ?
911 ਸ੍ਰੀ ਚਮਕੌਰ ਸਾਹਿਬ ਵਾਲੇ ਕੋਲ।
911 ਸ੍ਰੀ ਚਮਕੌਰ ਸਾਹਿਬ ਵਾਲਾ ਟਰੈਕਟਰ ਆ ਭਾਈ, ਆਹ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਹਰ ਨਾਮ 'ਚ ਪੱਤਾ ਪਾਉਂਦੇ ਆ, ਬਾਈ ਮਸ਼ਹੂਰ ਨੇ। 8-9 ਮੇਲੇ ਜਿੱਤ ਸਕਦੇ, ਅੱਠਵਾਂ ਵੀ ਜਿੱਤਿਆ ਪਿਆ।
ਬਿੰਦਾ ਕਤਲੌਰ ਵਾਲਾ ਜੀ।
ਹੈਂ?
ਬਿੰਦਾ ਕਤਲੌਰ ਵਾਲਾ ਜਿਹੜੇ ਬਾਈ ਦਾ। ਹਾਂਜੀ।
ਆ ਦੇਖ ਸਕਦੇ ਹੋ ਟਰੈਕਟਰ, ਇੱਧਰ ਮਾਰ ਦੇ ਮਾੜਾ ਭਾਈ, ਪੰਪ ਕਰਦਾ ਦਿਖਾ ਦੇ, ਮੋਡੀਫਿਕੇਸ਼ਨ ਦਿਖਾ ਦੇ ਵੀ ਕਿਵੇਂ ਕਰੀ ਆ। ਟਰੈਕਟਰ ਉੱਚੀ ਵਾਲਾ ਮੂਹਰੋਂ।
ਆ ਟਾਇਰਾਂ ਕਰਕੇ ਜੀ।
ਇਹ ਰੇਡੀਏਟਰ ਡਬਲ ਲੱਗਿਆ ਜੀ?
ਨਹੀਂ ਨਹੀਂ ਜੀ, ਅੱਗੇ ਇੰਟਰਕੂਲ ਆਇਆ ਜੀ।
ਇੰਟਰਕੂਲਰ ਹੈ ਟਰਬੋ ਵਾਲਾ?
ਹਾਂ, ਟਰਬੋ।
ਟਰਬੋ ਨੂੰ ਠਾਰਨ ਖਾਤਰ।
ਹਾਂਜੀ, ਟਰਬੋ ਠਾਰਨ ਖਾਤਰ।
ਉਹਦੇ ਛੋਟੇ ਛੋਟੇ ਜਿਹੇ ਲੱਗਦੇ ਹੁੰਦੇ ਆ।
ਇਹ ਥੋੜਾ ਵੱਡਾ ਲਾਤਾ ਟਰੱਕ ਵਾਲਾ ਜੀ।
ਜ਼ਿਆਦਾ ਠੰਡੀ ਰਹੇ।
ਜ਼ਿਆਦਾ ਠੰਡਾ ਰਹੇ ਟਰਬੋ।
ਟਰਬੋ ਸਿੰਪਲ ਹੀ ਹੈ ਕਿ ਵੱਡੀ ਹੋਣੀ?
ਨਹੀਂ, ਟਰਬੋ ਸਿੰਪਲ ਹੀ ਹੈ ਜੀ।
ਸਿੰਪਲ ਹੀ ਆ, ਦੇਖ ਸਕਦੇ ਹੋ ਟਰੈਕਟਰ ਦੀ।
ਟਾਇਰ ਰੇਡੀਅਲ ਆ ਜੀ।
ਰੇਡੀਅਲ ਟਾਇਰ ਪਾਏ ਆ ਭਾਈ।
ਹਾਂਜੀ।
ਬਾਕੀ ਡੈਕ ਦਾ ਵਜਨ ਵੀ ਬਹੁਤ ਆ ਮਗਰ।
ਹਾਂਜੀ।
ਕਿੰਨੇ ਕੁ ਕੁਇੰਟਲ ਦਾ ਹੋਣਾ ਤਕਰੀਬਨ ਹੁਣ ਜੀ ਇਹ?
ਹੁਣ ਜੀ ਇਹ 30-31 ਕੁਇੰਟਲ ਦੇ ਲਾਗੇ ਆ ਜੀ।
ਠੀਕ ਹੈ, ਤਵੀਆਂ ਤੇ ਵੀ ਚਲਾਉਂਦੇ ਹੁੰਦੇ ਹੋ?
ਤਵੀਆਂ ਦੇ 911 ਚਲਾਈਦਾ ਜੀ।
911।
ਹਾਂ, ਉਹ ਰੱਖਿਆ ਜੀ। ਉਹ 14 ਤਰੀਕ ਨੂੰ ਮੇਲਾ ਬਿਲਗੇ।
ਹਾਂਜੀ।
10 ਤਰੀਕ ਨੂੰ ਬਿਲਗੇ ਮੇਲਾ, ਉੱਥੇ ਜਾਣਾ ਨੇ। 14 ਨੂੰ ਹੁਸ਼ਿਆਰਪੁਰ ਉੱਥੇ ਜਾਣਾ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਟਰੈਕਟਰ ਦੀ ਤੁਹਾਨੂੰ ਪਰਫਾਰਮੈਂਸ ਵੀ ਦਿਖਾਵਾਂਗੇ, ਇਹ ਤੋਂ ਬਾਅਦ ਚੱਲੂਗਾ ਬਾਈ, ਫਿਰ ਦਿਖਾਵਾਂਗੇ।
ਹਾਂਜੀ।
ਪਹਿਲਾਂ ਵੀ ਤੁਹਾਡੀ ਵੀਡੀਓ ਪਾ
ਹਾਂਜੀ, ਠੀਕ ਹੈ।
ਭਾਈ ਅਰਦਾਸ ਕਰਦੇ ਹੋਏ ਚਮਕੌਰ ਸਾਹਿਬ ਵਾਲੇ ਪਹਿਲਾਂ। ਸਤਿ ਸ੍ਰੀ ਅਕਾਲ। ਮੱਥਾ ਟੇਕਤਾ ਮੁੰਡਿਆਂ ਨੇ, ਹੁਣ ਬੈਠਣਗੇ। ਉਹ ਬਹਿ ਗਿਆ ਮੁੰਡਾ। ਚਮਕੌਰ ਸਾਹਿਬ ਵਾਲੇ ਫੇਰ ਆ ਗਏ, ਤਾੜੀ ਮਾਰ ਦੋ ਕਹਿੰਦੇ ਚਮਕੌਰ ਸਾਹਿਬ ਵਾਲਿਆਂ ਦੇ ਨਾਂ ਤੇ। ਲਓ ਵੀ, ਲੈ ਵੀ। ਲੈ ਵੀ। ਚੱਲ ਓਏ। ਥੱਲੇ ਦੇਖ, ਥੱਲੇ ਜਾਂਦਾ। ਫੜ ਗਿਆ, ਫੜ ਗਿਆ, ਗੇਅਰ ਫੜ ਗਿਆ। ਚਮਕੌਰ ਸਾਹਿਬ ਵਾਲਿਆਂ ਦਾ ਫੜ ਗਿਆ ਗੇਅਰ।
ਵੱਜ ਗਈ ਚੀਕ, ਲਾਲਾ ਲਾਲਾ ਹੋ ਗਈ। ਖਾੜਾ ਗਿਆ ਹੱਲ ਸੀ, ਘਰੋਂ ਘਰੀ ਤੋਰ ਤੇ ਘੁੱਗਰ ਤੇ ਮੱਲ ਸੀ। ਦੇਖੋ ਇਹ ਭਾਈ ਚਮਕੌਰ ਸਾਹਿਬ ਵਾਲਿਆਂ ਦਾ, ਗੁਰਦਾਸਪੁਰੀਆਂ ਦਾ ਵੀ ਇਹ ਬਾਹਲਾ ਥੋੜਾ ਚਾਹ ਬੁੜਕਣ ਲੱਗ ਗਿਆ। ਦੇਖੋ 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 ਬਈ ਦੇਖੋ, ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ। ਘਰੋਂ ਧਰੀ ਤੋਰ ਤੇ ਸੁੱਖਾ ਤੇ ਉਹ ਘਰੋਂ ਧਰੀ ਤੋਰ ਤੇ ਸੁੱਚਾ ਤੇ ਮੱਲ ਸੀ। ਹੈ ਦੇਖੋ ਜਾਂਦਾ। ਆਏ ਹਾਏ ਓਏ, ਆਏ ਹਾਏ ਓਏ, ਲਾਟ ਜਾਂਦੀ ਆ ਲਾਟ। ਲਾਟ ਜਾਂਦੀ ਆ।